ਬਾਜ ਜਿਹੀ ਅੱਖ ਤੇ ਗੋਲੀ ਜਿਹੀ ਰਫ਼ਤਾਰ।
ਗੁਰੂ ਕੇ ਲਾਲ ਹਵਾ ਦੇ ਨਾਲ ਗੱਲਾਂ ਕਰਦਿਆਂ ਹੋਏ।
ਮੌਤ ਨੂੰ ਮਖੌਲਾਂ ਕਰਦੇ ਗੁਰੂ ਦੇ ਸਿੰਘ ਘੋੜੇ ਤੇ ਸਵਾਰ ਨੇ ਜਾਂ ਹਵਾ 'ਚ ਉੱਡ ਰਹੇ ਨੇ, ਕੁਝ ਪਤਾ ਨਹੀਂ ਲੱਗ ਰਿਹਾ।
ਚਾਰ ਚਾਰ ਘੋੜਿਆਂ ਤੇ ਸਵਾਰੀ ਕਰਦਾ ਹੋਇਆ ਨਿਹੰਗ ਸਿੰਘ ਇਕੱਲਾ ਹੀ।
40 ਸਿੰਘਾਂ ਨੇ 10 ਲੱਖ ਮੁਗਲਾਂ ਤੇ ਪਹਾੜੀ ਰਾਜਿਆਂ ਦੇ ਛੱਕੇ ਕਿੱਦਾਂ ਛੁਡਾਏ ਹੋਣੇ? ਕਿਸੇ ਨੂੰ ਸ਼ੱਕ ਹੈ ਤਾਂ ਇਹ ਵੀਡੀਓ ਵੇਖ ਲਿਓ।
ਗੁਰੂ ਕੇ ਖਾਲਸੇ ਦੀ ਸੂਰਮਤਾ ਬਿਆਨ ਦੀ ਇਸ ਵੀਡੀਓ ਵਿੱਚ ਬਹੁਤ ਕੁਝ ਖਾਸ ਹੈ, ਜੋ ਤੁਸੀਂ ਪਹਿਲਾਂ ਨਹੀਂ ਵੇਖਿਆ ਹੋਣਾ। ਸੋ ਪੂਰੀ ਵੀਡੀਓ ਜ਼ਰੂਰ ਵੇਖਿਓ ਤੇ ਅੱਗੇ ਸ਼ੇਅਰ ਵੀ ਕਰ ਦਿਓ ਜੀ। ਸੋ ਆਓ ਸ਼ੁਰੂ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵਕਤ ਲੱਖਾਂ ਦਾ ਇਕੱਠ ਹੈ ਔਰ ਚਮਕੌਰ ਸਾਹਿਬ ਦੇ ਮੈਦਾਨ ਦੇ ਵਿੱਚ, ਇਸ ਵਕਤ ਖੁੱਲ੍ਹੇ ਮੈਦਾਨ ਦੇ ਵਿੱਚ ਫੌਜਾਂ ਪਹੁੰਚ ਗਈਆਂ ਨੇ। ਨਿਹੰਗ ਸਿੰਘਾਂ ਦੇ ਸਾਰੇ ਹੀ ਦਲ, ਬੁੱਢਾ ਦਲ, ਤਰਨੇ ਦਲ ਤੇ ਬਾਬਾ ਬਿਧੀ ਚੰਦ ਦਲ, ਸਾਰੇ ਹੀ ਦਲ ਇੱਥੇ ਪਹੁੰਚ ਚੁੱਕੇ ਨੇ। ਇਸ ਵਕਤ ਅਸੀਂ ਕੁਝ ਹੀ ਪਲਾਂ ਦੇ ਵਿੱਚ ਵੇਖਾਂਗੇ ਖਾਲਸਾਈ ਜਾਹੋ ਜਲਾਲ, ਕਿਸ ਤਰੀਕੇ ਨਾਲ ਨੇਜੇਬਾਜ਼ੀ ਹੁੰਦੀ ਹੈ, ਕਿਸ ਤਰੀਕੇ ਨਾਲ ਘੋੜਸਵਾਰੀ ਨਿਹੰਗ ਸਿੰਘ ਕਰਦੇ ਨੇ। ਜਿੱਥੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਸਿਰਫ 40 ਸਿੰਘਾਂ ਨੇ 10 ਲੱਖ ਮੁਗਲਾਂ ਤੇ ਪਹਾੜੀ ਰਾਜਿਆਂ ਦੀ ਫੌਜਾਂ ਦਾ ਡਟ ਕੇ ਨਾ ਸਿਰਫ ਮੁਕਾਬਲਾ ਕੀਤਾ, ਬਲਕਿ ਉਹਨਾਂ ਦੇ ਗੋਡੇ ਲਵਾ ਦਿੱਤੇ ਸੀ। ਇਸ ਵਕਤ ਇਸ ਵੱਡੇ ਮੈਦਾਨ ਦੇ ਵਿੱਚ ਦੋ ਮੈਦਾਨ ਤਿਆਰ ਕੀਤੇ ਗਏ ਨੇ। ਇੱਕ ਪਾਸੇ ਬੁੱਢਾ ਦਲ ਤੇ ਤਰਨੇ ਦਲ ਦੀਆਂ ਫੌਜਾਂ ਨੇ ਜਿਹੜੀਆਂ, ਉਹ ਆਪਣਾ ਜਾਹੋ ਜਲਾਲ ਵਿਖਾਣਗੀਆਂ ਤੇ ਦੂਸਰੇ ਪਾਸੇ ਦੂਸਰੇ ਮੈਦਾਨ ਦੇ ਵਿੱਚ ਬਾਬਾ ਬਿਧੀ ਚੰਦ ਜੀ ਦੀਆਂ ਫੌਜਾਂ ਆਪਣਾ ਜਾਹੋ ਜਲਾਲ ਵਿਖਾਣਗੀਆਂ। ਸੋ ਆਓ ਸਭ ਤੋਂ ਪਹਿਲਾਂ ਚੱਲਦੇ ਹਾਂ ਅਸੀਂ ਬੁੱਢਾ ਦਲ ਤੇ ਤਰਨਾ ਦਲ ਦੀਆਂ ਫੌਜਾਂ ਦਾ ਪ੍ਰਦਰਸ਼ਨ ਵੇਖਣ ਤੇ ਉਸ ਤੋਂ ਬਾਅਦ ਬਾਬਾ ਬਿਧੀ ਚੰਦ ਜੀ ਦੇ ਦਲ ਪੰਥ ਦੇ ਜਾਹੋ ਜਲਾਲ ਵੇਖਾਂਗੇ।
ਘੋੜਸਵਾਰੀ ਨੇਜੇਬਾਜ਼ੀ ਹੋ ਰਹੀ ਹੈ। ਸੋ ਘੋੜਸਵਾਰੀ ਹੋ ਰਹੀ ਹੈ, ਨੇਜੇਬਾਜ਼ੀ ਹੋ ਰਹੀ ਹੈ।
ਹਾਂਜੀ, ਪਿੱਛੇ ਹੋ ਜਾਓ।
ਬਾਬਾ ਹੀਰਾ ਸਿੰਘ ਜੀ ਬੁੱਢਾ ਦਲ, ਬਾਬਾ ਹੀਰਾ ਸਿੰਘ ਜੀ, ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵੇਂ ਤਖਤ ਵੱਲੋਂ ਚਾਰ ਘੋੜਿਆਂ ਦੀ ਦੌੜ।
ਔਰ ਪੂਰੀ ਚੜ੍ਹਦੀ ਕਲਾ ਦੇ ਵਿੱਚ ਇਸ ਵਕਤ ਤੁਸੀਂ ਦੇਖ ਰਹੇ ਹੋ।
ਫੇਰ ਕਿੱਲਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਦੇ ਵੱਡੇ।
ਕਿਆ ਬਾਤ ਹੈ, ਕਿਆ ਬਾਤ ਹੈ।
ਬਾਬਾ ਕੁਲਵਿੰਦਰ ਸਿੰਘ ਜੀ ਚੌਂਕੇ ਵਾਲੇ, ਉਹਨਾਂ ਦੀ ਫੌਜ ਵੱਲੋਂ ਵੀ, ਉਹਨਾਂ ਦੀ ਫੌਜ, ਬਾਬਾ ਹੀਰਾ ਸਿੰਘ ਜੀ, ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵੇਂ ਤਖਤ ਵੱਲੋਂ ਚਾਰ ਘੋੜਿਆਂ ਦੀ ਦੌੜ। ਬਾਬਾ ਹੀਰਾ ਸਿੰਘ ਜੀ
ਸੋ ਨਾਲ ਦੀ ਨਾਲ ਜਿਹੜੇ ਕਿੱਲੇ ਰੱਖੇ ਜਾ ਰਹੇ ਆ। ਸੋ ਇਸ ਵਕਤ ਬੜੀ ਜ਼ਬਰਦਸਤ ਇਸ ਵਕਤ ਤੁਸੀਂ ਘੋੜਸਵਾਰੀ ਵੇਖ ਰਹੇ ਹੋ ਸਿੰਘਾਂ ਵੱਲੋਂ, ਸਿੰਘਾਂ ਦੇ ਜਾਹੋ ਜਲਾਲ। ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਨੇ ਜੋ ਖਾਲਸੇ ਨੂੰ ਰੌ ਰੀਤ ਬਖਸ਼ੀ ਹੈ, ਘੋੜਸਵਾਰੀ ਕਰਨੀ, ਨੇਜੇਬਾਜ਼ੀ, ਸ਼ਸਤਰਬਾਜ਼ੀ, ਤਾਂ ਇਸ ਵਕਤ ਤੁਸੀਂ ਵੇਖ ਰਹੇ ਹੋ, ਕਿਆ ਬਾਤ ਹੈ, ਕਿੱਲਾ ਪੁੱਟ ਦਿੱਤਾ। ਸੋ ਦੋ ਦੋ ਘੋੜਿਆਂ ਦੇ ਉੱਤੇ ਇਸ ਵਕਤ ਤੁਸੀਂ ਵੇਖ ਰਹੇ ਹੋ ਸਿੰਘ ਸਜੇ ਹੋਏ ਨੇ।
ਜਾਰੀ ਹੈ। ਹਾਂਜੀ।
ਸੋ ਚਾਰ ਚਾਰ ਘੋੜੇ ਸਾਹਮਣੇ ਵੇਖ ਰਹੇ ਹੋ ਤੁਸੀਂ, ਪੰਜ ਪੰਜ ਘੋੜੇ। ਪੰਜ ਪੰਜ ਘੋੜਿਆਂ ਦੇ ਉੱਤੇ ਸਿੰਘ।
ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ।
ਚਾਰ ਘੋੜਿਆਂ ਦੀ ਫੇਰ ਦੌੜ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵੇਂ ਤਖਤ ਵੱਲੋਂ ਦੇ ਬਾਬਾ ਖੈਰ ਸਿੰਘ ਜੀ ਤਰਨਾ ਦਲ ਹਰਜਾ ਵੇਲਾ, ਉਹਨਾਂ ਵੱਲੋਂ ਬਾਬਾ ਨਰੰਗ ਸਿੰਘ ਸਾਹਿਬ ਜੀ ਤਰਨਾ ਦਲ ਹਰਜਾ ਵੇਲਾ ਵਾਲਿਆਂ ਵੱਲੋਂ ਬਾਬਾ ਜੀ ਬਾਬਾ ਨਿਹਾਲ ਸਿੰਘ ਸਾਹਿਬ, ਹਾਂ, ਬਾਬਾ ਮੇਜਰ ਸਿੰਘ ਜੀ ਦਸ਼ਮੇਸ਼ ਤਰਨਾ 1300 ਘੋੜਸਵਾਰ, ਉਹ ਵੀ ਹਾਜ਼ਰ ਨੇ। ਬਾਬਾ ਰਘਵੀਰ ਸਿੰਘ ਜੀ ਤਰਨਾ ਦਲ ਖਿਆਲਾ, ਸੋ ਉਹਨਾਂ ਦੀ ਫੌਜ ਵੱਲੋਂ ਵੀ ਘੋੜ ਦੌੜ ਜਿਹੜੀ ਲਾਈ ਜਾ ਰਹੀ ਹੈ। ਇਸੇ ਤਰ੍ਹਾਂ ਬਾਬਾ ਜੀ ਬਾਬਾ ਕੁਲਵਿੰਦਰ ਸਿੰਘ ਜੀ ਜੌਂਤੇ ਵਾਲੇ, ਸੋ ਸਿੰਘੂ ਬਾਰਡਰ ਵਾਲੇ, ਉਹਨਾਂ ਦਾ ਵੀ ਜਥਾ ਹਾਜ਼ਰ ਹੈ। ਪੂਰਾ ਜੋਰ ਜਲਾਲ ਘੋੜ ਦੌੜ ਜਿਹੜੀ ਹੋ ਰਹੀ ਹੈ ਚਮਕੌਰ ਸਾਹਿਬ ਜੀ ਦੀ ਪਾਵਨ ਪਵਿੱਤਰ ਧਰਤੀ ਦਾ ਮਹਾਨ ਸਟੇਡੀਅਮ ਫਤਿਹਗੜ੍ਹ ਸਾਹਿਬ ਤੋਂ ਪ੍ਰਾਰੰਭ ਹੋ ਕੇ ਆਪ ਜੀ ਦੇਖ ਰਹੇ ਹੋ ਘੋੜ ਦੌੜ ਗੁਰੂ ਕੇ ਨਿਸ਼ਾਨਾਂ ਦੀ ਚੱਲ ਆ, ਗੁਰੂ ਕੇ ਨਿਸ਼ਾਨ। ਬਾਬਾ ਖੜਕ ਸਿੰਘ ਜੀ ਲੁਧਿਆਣੇ ਵਾਲੇ, ਉਹਨਾਂ ਵੱਲੋਂ ਭਾਈ ਪ੍ਰਗਟ ਸਿੰਘ ਜੀ ਦੋ ਘੋੜਿਆਂ ਦੀ ਦੌੜ। ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵੇਂ ਤਖਤ ਵੱਲੋਂ ਬਾਬਾ ਹੀਰਾ ਸਿੰਘ ਜੀ, ਬਾਬਾ ਹੀਰਾ ਸਿੰਘ ਜੀ ਵੱਲੋਂ ਚਾਰ ਚਾਰ ਛੇ ਛੇ ਘੋੜਿਆਂ ਦੀ ਦੌੜ। ਬਾਬਾ ਮੇਜਰ ਸਿੰਘ ਸਾਹਿਬ ਜੀ ਸੋਢੀ ਸਾਹਿਬ 1300 ਘੋੜਸਵਾਰ ਦਸ਼ਮੇਸ਼ ਤਰਨਾ ਦਲ। ਸੋ ਉਹਨਾਂ ਚਾਰ ਚਾਰ ਤਿੰਨ ਤਿੰਨ ਘੋੜਿਆਂ ਦੀ ਦੌੜ। ਬਾਬਾ ਰਾਜਾ ਰਾਮ ਸਿੰਘ ਜੀ ਅਰਜ਼ਾ ਸਰਦਾਰ ਵੀ ਹਾਜ਼ਰ ਨੇ। ਬਾਬਾ ਗੁਰਵਿੰਦਰ ਸਿੰਘ ਜੀ ਜੌਂਤੇ ਵਾਲੇ, ਬਾਬਾ ਰਘਬੀਰ ਸਿੰਘ ਜੀ ਤਰਨਾ ਦਲ ਖਿਆਲਾ, ਸ੍ਰੀਮਨ ਸੰਤ ਬਾਬਾ ਮਨਮੋਹਨ ਸਿੰਘ ਜੀ ਵਾਰਨ ਵਾਲੇ, ਬਾਬਾ ਜੀ ਬਾਬਾ ਨਿਹਾਲ ਸਿੰਘ ਸਾਹਿਬ ਜੀ ਤਰਨਾ ਦਲ ਹੀਆਂ ਵੇਲਾ, ਉਹਨਾਂ ਵੱਲੋਂ ਬਾਬਾ ਨਰੰਗ ਸਿੰਘ ਜੀ, ਬਾਬਾ ਨਾਗਰ ਸਿੰਘ ਜੀ ਹਾਜ਼ਰ ਨੇ।
ਹੋਰ ਆਊਗੀ ਜੋੜੀ ਛੇ ਘੋੜਿਆਂ ਦੀ।
ਭਾਈ ਪ੍ਰਭਜੋਤ ਸਿੰਘ ਜੀ ਕੈਨੇਡਾ ਜਿਹੜੇ ਕਿ ਵਿਸ਼ੇਸ਼ ਤੌਰ ਤੇ ਪਹੁੰਚੇ ਨੇ, ਉਹ ਵੀ ਹਾਜ਼ਰ ਨੇ। ਸੋ ਚੜ੍ਹਦੀ ਕਲਾ ਦਾ ਪ੍ਰਤੀਕ ਮਹਾਨ ਮਹੱਲਾ ਜਿਹੜਾ ਸਟੇਡੀਅਮ ਦੇ ਵਿੱਚ ਜਿਹੜੀ ਘੋੜ ਦੌੜ ਜਿਹੜੀ ਉਹਨਾਂ ਮਹਾਨ ਸ਼ਹੀਦਾਂ ਨੂੰ ਨਤਮਸਤਕ ਹੁੰਦੇ ਹੋਏ ਘੋੜ ਦੌੜ ਜਿਹੜੀ ਜਾਰੀ ਹੈ। ਮਹਾਨ ਮਹੱਲਾ ਜਿਹੜਾ ਇੱਥੋਂ ਸਾਹਿਬ ਜੀ ਨਿਹੰਗ ਸਿੰਘ ਦਲਾਂ ਪੰਥਾਂ ਵੱਲੋਂ, ਸਮੁੱਚੇ ਨਿਹੰਗ ਸਿੰਘ ਦਲਾਂ ਪੰਥਾਂ ਦੀ ਘੋੜਸਵਾਰ ਫੌਜ ਵੱਲੋਂ ਜਿਹੜੀ ਨੇਜੇਬਾਜ਼ੀ ਜਿਹੜੀ ਜਾਰੀ ਹੈ। ਨੇਜੇਬਾਜ਼ੀ ਦੇ ਉਪਰੰਤ ਜਿਹੜੇ ਗੱਤਕੇ ਦੇ ਜ਼ੋਰ, ਗੱਤਕੇ ਦਾ ਜੋਰ ਜਲਾਲ ਬਾਬਾ ਜੀ ਬਾਬਾ ਅਵਤਾਰ ਸਿੰਘ ਸਾਹਿਬ ਜੀ, ਦਲ ਪੰਥ ਬਾਬਾ ਬਿਧੀ ਚੰਦ ਸਾਹਿਬ, ਸੋ ਘੋੜਿਆਂ ਦੀ ਇੱਥੇ ਦੌੜ ਦਲ ਪੰਥ ਬਾਬਾ ਬਿਧੀ ਚੰਦ ਸਾਹਿਬ। ਸੋ ਹੁਣ ਜਿਹੜੀ ਗੱਤਕੇ ਦੇਖ ਰਹੇ ਹੋ, ਚੜ੍ਹਦੀ ਕਲਾ ਦਾ ਪ੍ਰਤੀਕ ਮਹਾਨ ਮਹੱਲਾ ਚਮਕੌਰ ਸਾਹਿਬ ਜੀ ਦੀ ਪਾਵਨ ਪਵਿੱਤਰ ਧਰਤੀ ਦਾ ਮਹਾਨ ਸਟੇਡੀਅਮ। ਜੈ ਜੈਕਾਰਾ ਲਗਾਵੇ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵੇਂ ਤਖਤ ਨੂੰ ਭਾਵੇ। ਸੋ ਹੁਣ ਜਿਹੜੀ ਗੱਤਕੇ ਦੇ ਜ਼ੋਰ, ਮੈਂ ਬੇਨਤੀ ਕਰਾਂ ਇਧਰ ਉਧਰ ਨਾ ਭੱਜਣ ਦੀ ਕਿਰਪਾਲਤਾ ਕਰੋ ਵੀਰੋ। ਨੌਜਵਾਨ ਵੀਰਾਂ ਨੂੰ ਬੇਨਤੀ ਹੈ, ਟਰੈਕ ਨੂੰ ਪਾਰ ਨਾ ਕਰੋ ਇਸ ਤਰ੍ਹਾਂ। ਭੈਣਾਂ ਨੂੰ ਬੇਨਤੀ ਹੈ, ਟਰੈਕ ਨੂੰ ਇਸ ਤਰ੍ਹਾਂ ਪਾਰ ਨਾ।
ਸੋ ਆਓ ਹੁਣ ਚੱਲਦੇ ਹਾਂ ਬਾਬਾ ਬਿਧੀ ਚੰਦ ਜੀ ਦੇ ਦਲ ਪੰਥ ਦਾ ਪ੍ਰਦਰਸ਼ਨ ਵੇਖਣ ਦੂਸਰੇ ਮੈਦਾਨ ਦੇ ਵਿੱਚ।
ਜੀ ਦੇ ਯਾਰ ਗੁਰੂ ਕਾ ਖਾਲਸਾ ਵਿਖਾ ਰਿਹਾ ਹੈ। ਆਓ ਸੰਗਤਾਂ, ਗੁਰੂ ਖਾਲਸੇ ਦੇ ਦਰਸ਼ਨ ਦੀਦਾਰ ਕਰਕੇ ਵਡਭਾਗੀ ਹੋ ਰਹੇ ਹੋ। ਘੋੜਿਆਂ ਦੀ ਦੌੜ ਭਾਈ ਛਿਆਂ ਘੋੜਿਆਂ ਦੀ, ਭਾਈ ਹਰਪਾਲ ਸਿੰਘ ਤੇ ਭਾਈ ਖੁਸ਼ਦੀਪ ਸਿੰਘ ਤੇ ਮਰਦਾਨਾ ਸਿੰਘ। ਆਪ ਸੰਗਤਾਂ ਗੁਰੂ ਕੇ ਖਾਲਸੇ ਦੇ ਦਰਸ਼ਨ ਦੀਦਾਰ ਕਰ ਰਹੇ ਹੋ। ਭਾਈ ਜੀਤਾ ਸਿੰਘ ਤੇ ਭਾਈ ਕਾਲਾ ਸਿੰਘ ਚੌਹਾਂ ਘੋੜਿਆਂ ਦੇ ਉੱਤੇ।
ਸੋ ਗੋਲੀ ਦੀ ਰਫ਼ਤਾਰ ਵਾਂਗੂ ਇਸ ਵਕਤ ਸਿੰਘ ਆ ਰਹੇ ਨੇ। ਕੈਮਰੇ ਦੀ ਨਜ਼ਰ ਵੀ ਪੂਰੇ ਤਰੀਕੇ ਨਾਲ ਕੈਪਚਰ ਨਹੀਂ ਕਰ ਸਕਦੀ, ਜਿਸ ਤਰੀਕੇ ਨਾਲ, ਜਿਸ ਰਫ਼ਤਾਰ ਦੇ ਨਾਲ, ਜਿਸ ਵੈਲੋਸਿਟੀ ਦੇ ਨਾਲ ਸਿੰਘ ਘੋੜੇ ਭਜਾਉਂਦੇ ਆ ਔਰ ਨੇਜਿਆਂ ਦੇ ਉੱਤੇ ਇਹ ਕਿੱਲੇ ਟੰਗ ਦਿੰਦੇ ਆ।
ਸੰਪਰਦਾਇ ਦਲ ਬਾਬਾ ਬਿਧੀ ਚੰਦ ਸਾਹਿਬ ਜੀ ਦੇ ਨੌਜਵਾਨ।
ਕਿਆ ਬਾਤ ਹੈ ਜੀ, ਕਿਆ ਬਾਤ ਹੈ। ਖਾਲਸਾ ਜੀ ਜਾਹੋ ਜਲਾਲ।
ਸਤਿ ਸ੍ਰੀ ਅਕਾਲ।
ਦੋ ਦੋ ਘੋੜਿਆਂ ਦੇ ਉੱਤੇ ਸਵਾਰੀ ਕਰਦੇ ਹੋਏ। ਕਿਆ ਬਾਤ ਹੈ ਜੀ। ਜੋ ਅਸੀਂ ਜਾਹੋ ਜਲਾਲ ਵੇਖ ਰਹੇ ਹਾਂ, ਸ਼ਬਦਾਂ ਦੇ ਵਿੱਚ ਬਿਆਨ ਨਹੀਂ ਕੀਤਾ ਜਾ ਸਕਦਾ ਖਾਲਸੇ ਦਾ। ਕਿਆ ਬਾਤ ਹੈ ਜੀ।
ਚੜ੍ਹਦੀ ਕਲਾ। ਭਾਈ ਜੀਤਾ ਸਿੰਘ, ਬੜੀ ਸੁੰਦਰ ਦੌੜ ਗੁਰੂ ਕੇ ਲਾਲ ਨੇ ਲਾਈ ਹੈ। ਸਤਿਗੁਰੂ ਸੱਚੇ ਪਾਤਸ਼ਾਹ ਗਰੀਬ ਨਵਾਜ ਸਤਿਗੁਰੂ ਰਹਿਮਤਾਂ ਕਰਨ।
ਇੱਕ ਵਾਰੀ ਫੇਰ ਚਾਰ ਚਾਰ ਘੋੜਿਆਂ ਤੇ ਸਵਾਰੀ ਕਰਦੇ ਹੋਏ ਗੁਰੂ ਕੇ ਲਾਲ ਨਿਹੰਗ ਫੌਜ।
ਉੱਤੇ ਸੰਪਰਦਾਇ ਦਲ ਬਾਬਾ ਬਿਧੀ ਚੰਦ ਸਾਹਿਬ ਜੀ ਦੇ ਨੌਜਵਾਨ ਦੇ ਨਾਲ ਗੁਰੂ ਕੇ ਲਾਲ ਦੌੜਾਂ ਲਾ ਰਹੇ ਨੇ। ਬੜੇ ਪਿਆਰ ਦੇ ਆਪਣੇ ਖਾਲਸੇ ਦੇ ਮਿਹਰਾਂ ਭਰਿਆ ਹੱਥ ਰੱਖ ਕੇ ਸੱਚੇ ਪਾਤਸ਼ਾਹ ਆਪਣੇ ਪਾਵਨ ਦੇ ਵਿੱਚ ਹਾਜ਼ਰੀਆਂ ਬਖਸ਼ਿਸ਼ ਕਰਨ, ਗੁਰੂ ਪੰਥ ਖਾਲਸੇ ਦੀਆਂ ਚੜ੍ਹਦੀਆਂ ਕਲਾਂ।
ਕਿਆ ਬਾਤ ਹੈ। ਕਿਆ ਬਾਤ ਹੈ ਜੀ। ਔਰ ਜਿਸ ਰਫ਼ਤਾਰ ਦੇ ਨਾਲ ਤੁਸੀਂ ਰਫ਼ਤਾਰ ਵੇਖੋ ਤੁਸੀਂ ਘੋੜਿਆਂ ਦੀ, ਸਿੰਘਾਂ ਦੀ।
ਬਿਧੀ ਚੰਦ ਸਾਹਿਬ ਜੀ, ਦਲ ਪੰਥ ਦੇ ਮੌਜੂਦਾ ਮੁਖੀ ਮਹਾਂਪੁਰਖ ਸਿੰਘ ਸਾਹਿਬ ਜਥੇਦਾਰ ਸ੍ਰੀ ਬਾਬਾ ਅਵਤਾਰ ਸਿੰਘ ਸਾਹਿਬ ਜੀ ਮਹਾਂਪੁਰਖ।
ਕਿਆ ਬਾਤ ਹੈ ਜੀ, ਕਿਆ ਬਾਤ। ਬਾਜ ਵਰਗੀ ਅੱਖ ਰੱਖਣੀ ਪੈਂਦੀ ਹੈ ਸਿੰਘਾਂ ਨੂੰ ਔਰ ਪੂਰੀ ਇਕਾਗਰਤਾ, ਮਨ ਦੀ ਵੀ ਪੂਰੀ ਇਕਾਗਰਤਾ ਚਾਹੀਦੀ ਹੈ।
ਮਹਾਂਪੁਰਖਾਂ ਦੇ ਨਾਲ ਸਿੱਖ ਪੰਥ ਦੀ ਸਤਿਕਾਰਤ ਸ਼ਖਸੀਅਤ ਸਿੰਘ ਸਾਹਿਬ।
ਔਰ ਦੇਖੋ ਤੁਸੀਂ ਕਿਸ ਤਰੀਕੇ ਨਾਲ ਨਿਸ਼ਾਨੇ ਦੇ ਉੱਤੇ ਅੱਖ ਇੱਕਦਮ, ਕਿਆ ਬਾਤ ਹੈ ਜੀ।
ਸ਼ਹੀਦੀ ਬਾਗ ਸ੍ਰੀ ਅਨੰਦਪੁਰ ਸਾਹਿਬ।
ਕਿਆ ਬਾਤ ਹੈ ਜੀ, ਕਿਆ ਬਾਤ ਹੈ। ਖਾਲਸਾਈ ਜਾਹੋ ਜਲਾਲ, ਗੁਰੂ ਦੀ ਲਾਡਲੀ ਫੌਜ, ਜਿਨ੍ਹਾਂ ਦੇ ਇਸ ਵਕਤ ਤੁਸੀਂ ਦਰਸ਼ਨ ਕਰ ਰਹੇ ਹੋ।
ਤੀਸਰੀ ਦੌੜ ਛੇਆਂ ਘੋੜਿਆਂ ਦੀ ਗਤੀ ਹੈ ਗੁਰੂ ਕੇ ਪਿਆਰਿਓ।
ਔਰ ਸਿੰਘ ਲੱਗ ਰਿਹਾ ਵੀ ਉੱਡ ਹੀ ਰਹੇ ਆ, ਹਵਾ ਦੇ ਵਿੱਚ ਉੱਡ ਰਹੇ ਆ। ਇਹ ਨਹੀਂ ਲੱਗ ਰਿਹਾ ਵੀ ਸਿੰਘ ਜ਼ਮੀਨ ਦੇ ਉੱਤੇ ਘੋੜਸਵਾਰੀ ਕਰ ਰਹੇ ਆ। ਦੇਖੋ ਕਿਸ ਤਰੀਕੇ ਦੇ ਨਾਲ, ਕਿਆ ਬਾਤ ਹੈ ਜੀ।
ਗੁਰੂ ਕੇ ਲਾਲ ਹਵਾ ਦੇ ਨਾਲ ਗੱਲਾਂ ਕਰਦਿਆਂ ਹੋਇਆਂ ਬੜੀ ਚੜ੍ਹਦੀ ਕਲਾ ਦੇ ਨਾਲ ਚਾਉ।
ਕਿਆ ਬਾਤ ਹੈ ਜੀ, ਕਿਆ ਬਾਤ ਹੈ। ਦੇਖੋ ਕਿਸ ਤਰੀਕੇ ਦੇ ਨਾਲ ਗੁਰੂ ਕੇ ਲਾਲ ਇਹ ਯਾਦ ਕਰਵਾ ਰਹੇ ਆ ਵੀ ਕਿਸ ਤਰੀਕੇ ਨਾਲ ਜੰਗ ਲੜੀ ਹੋਣੀ ਹੈ 10 ਲੱਖ ਫੌਜ ਦੇ ਨਾਲ ਔਰ ਭਾਜੜਾਂ ਪਵਾਈਆਂ ਮੁਗਲਾਂ ਨੂੰ ਤੇ ਪਹਾੜੀ ਰਾਜਿਆਂ ਨੂੰ। ਔਰ ਬੁੱਢੇ ਜਰਨੈਲ ਜਿਹੜੇ ਨੇ ਨਿਹੰਗ ਫੌਜ ਦੇ, ਉਹ ਵੀ ਕਰਤੱਵ ਵਿਖਾਉਂਦੇ ਹੋਏ।
ਦੌੜਾਂ ਲਾ ਰਹੇ ਨੇ, ਬੜੀਆਂ ਸੁੰਦਰ ਦੌੜਾਂ ਹੋ ਰਹੀਆਂ ਹਨ। ਪਿਆਰ ਦੇ ਨਾਲ ਗੁਰੂ ਦੀਆਂ ਸੰਗਤਾਂ ਆਨੰਦ ਮਾਣ ਰਹੀਆਂ ਨੇ। ਆਪ ਜਿੰਨੀਆਂ ਵੀ ਸੰਗਤਾਂ
ਔਰ ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ ਦੇ ਜੈਕਾਰੇ ਹਵਾਵਾਂ ਦੇ ਵਿੱਚ ਗੂੰਜ ਰਹੇ ਨੇ। ਨਿਸ਼ਾਨ ਸਾਹਿਬ ਹਵਾਵਾਂ ਦੇ ਵਿੱਚ ਗੂੰਜ ਰਹੇ ਨੇ ਔਰ ਦਮਾਲੇ ਸਜੇ ਹੋਏ ਨੇ, ਦਮਾਲਿਆਂ ਦੇ ਉੱਤੇ ਚੱਕਰ ਗੁਰੂ ਕੇ ਲਾਲਾਂ ਨੇ ਸਜਾਏ ਹੋਏ ਨੇ।
ਬਾਬਾ ਬਿਧੀ ਚੰਦ ਮਿਸਲ ਸ਼ਹੀਦਾਂ ਤਰਨਾ ਦਲ ਸ੍ਰੀ ਬਾਬਾ ਬਕਾਲਾ ਸਾਹਿਬ ਜੀ ਮਹਾਂਪੁਰਖਾਂ ਵੱਲੋਂ।
ਕਿਆ ਬਾਤ ਹੈ ਜੀ।
ਆਪ ਸਰਬੱਤ ਸੰਗਤਾਂ ਨੂੰ ਜੀ ਦੀਦਾਰ ਕਰਕੇ ਸਤਿਗੁਰਾਂ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਹੇ ਹਨ। ਸ਼ਹੀਦਾਂ ਸਿੰਘਾਂ ਦੀ ਪਾਵਨ ਪਵਿੱਤਰ ਨਗਰੀ ਸ੍ਰੀ ਚਮਕੌਰ
ਔਰ ਲੱਖਾਂ ਦਾ ਇਕੱਠ ਇਸ ਵਕਤ ਦਰਸ਼ਕ ਵੀ ਵੇਖ ਰਹੇ ਆ ਔਰ ਖਾਲਸਾ ਫੌਜ ਨੂੰ
ਇੱਕ ਤੀਰਥ ਹੈ। ਕਟਾਏ ਬਾਪ ਨੇ ਬੇਟੇ
ਕਰਤੱਵ ਕਰਦੇ ਹੋਏ ਵੇਖ ਕੇ ਸੰਗਤ ਨੂੰ ਵੀ ਜੋਸ਼ ਚੜ੍ਹ ਰਿਹਾ ਹੈ।
ਸ੍ਰੀ ਚਮਕੌਰ ਸਾਹਿਬ ਸਤਿਗੁਰਾਂ ਦੇ ਪਾਵਨ ਪਵਿੱਤਰ
ਔਰ ਚੋਬਾਂ ਨਗਾਰਿਆਂ ਦੇ ਉੱਤੇ ਲੱਗ ਰਹੀਆਂ ਨੇ।
ਗੁਰਦੁਆਰਾ ਸ੍ਰੀ ਤਾੜੀ ਸਾਹਿਬ।
ਸ਼ੰਖ ਵੱਜ ਰਹੇ ਨੇ, ਨਰਸਿੰਗੇ ਵੱਜ ਰਹੇ ਨੇ ਔਰ ਸਿੰਘ ਨੇ ਜਿਹੜੇ ਪੂਰੇ ਜੋਸ਼ ਦੇ ਵਿੱਚ।
ਗੁਰਦੁਆਰਾ ਸ੍ਰੀ ਦਮਦਮਾ ਸਾਹਿਬ, ਸਤਿਗੁਰਾਂ ਦੇ ਪਾਵਨ
ਕਿਸ ਤਰੀਕੇ ਨਾਲ ਦੇਖੋ, ਨਿਹੰਗ ਸਿੰਘ ਨੇ ਜਿਹੜੇ ਕਿਸ ਤਰੀਕੇ ਨਾਲ ਘੋੜਸਵਾਰੀ ਕਰ ਰਹੇ ਨੇ।
ਪਾਵਨ ਚਰਨਾਂ ਦੇ ਵਿੱਚ ਹਾਜ਼ਰੀਆਂ ਭਰ ਕੇ ਸ਼ਹੀਦਾਂ ਸਿੰਘਾਂ
ਚਾਰ ਚਾਰ ਘੋੜਿਆਂ ਤੇ ਸਵਾਰੀ ਕਰਦਾ ਹੋਇਆ ਨਿਹੰਗ ਸਿੰਘ ਇਕੱਲਾ ਹੀ।
ਚੌਂ ਘੋੜਿਆਂ ਦੇ ਉੱਤੇ ਕੱਲੇ ਨੌਜਵਾਨ ਨੇ ਚੌਂ ਘੋੜਿਆਂ ਦੀ ਦੌੜ, ਬੜੀ ਸੁੰਦਰ ਦੌੜ, ਹੱਥਾਂ ਦੇ ਨਾਲ ਗੱਲਾਂ ਕਰਦਾ ਹੋਇਆ ਦਲ ਬਾਬਾ ਬਿਧੀ ਚੰਦ ਸਾਹਿਬ ਜੀ ਦਾ ਨੌਜਵਾਨ ਗੁਰੂ ਕਾ ਲਾਲ ਚੜ੍ਹਦੀ ਕਲਾ ਦੇ ਨਾਲ ਚੌਂ ਕੱਲੇ ਨੌਜਵਾਨ ਨੇ ਦੌੜ ਲਾਈ ਆ ਅਤੇ ਸਤਿਗੁਰਾਂ ਦੀ ਉਹ ਪਾਵਨ ਪਵਿੱਤਰ ਬਚਨ, 1.25 ਲੱਖ ਸੇ ਏਕ ਲੜਾਊਂ, ਤਬੈ ਗੋਬਿੰਦ ਸਿੰਘ ਨਾਮ ਕਹਾਊਂ।
ਕਿਆ ਬਾਤ ਹੈ ਜੀ।
ਇਹ ਪਾਵਨ ਪਵਿੱਤਰ ਬਚਨ ਇਸ ਧਰਤੀ ਤੇ ਸਤਿਗੁਰਾਂ ਨੇ ਪ੍ਰੈਕਟੀਕਲ ਕਰਕੇ ਵਿਖਾਏ। ਉਹ ਪਾਵਨ ਪਵਿੱਤਰ ਨਗਰੀ ਸ੍ਰੀ ਚਮਕੌਰ ਸਾਹਿਬ ਜੀ ਵਿਖੇ ਬੜੇ ਪਿਆਰ ਦੇ ਨਾਲ ਗੁਰੂ ਕਾ ਖਾਲਸਾ ਮਹੱਲਿਆਂ ਦੀਆਂ ਹਾਜ਼ਰੀਆਂ ਭਰ ਰਿਹਾ ਹੈ। ਆਪ ਸੰਗਤਾਂ ਪਿਆਰ ਦੇ ਨਾਲ ਭਾਈ ਗੁਰਮਨ ਸਿੰਘ, ਦਲ ਪੰਥ ਦਾ ਨਿਸ਼ਾਨਚੀ ਸਿੰਘ ਨੌਜਵਾਨ ਹੈ। ਦਲ ਬਾਬਾ ਬਿਧੀ ਚੰਦ ਸਾਹਿਬ ਜੀ ਦੇ ਦਲ ਪੰਥ ਦਾ ਨਿਸ਼ਾਨਚੀ ਨੌਜਵਾਨ ਭਾਈ ਗੁਰਮਨ ਸਿੰਘ। ਜੈਕਾਰਾ ਗਜਾਵੇ, ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ। ਹੁਣ ਸ਼ਸਤਰ ਵਿਦਿਆ ਦਾ ਅਖਾੜਾ ਸਜੇਗਾ। ਸ਼ਸਤਰ ਵਿਦਿਆ ਦੇ ਜੌਹਰ ਗੁਰੂ ਕਾ ਖਾਲਸਾ ਵਿਖਾਵੇਗਾ। ਪਿਆਰ ਦੇ ਨਾਲ ਸਾਰੀਆਂ ਸੰਗਤਾਂ ਸ਼ਸਤਰ ਵਿਦਿਆ ਦੇ
ਸੋ ਇਸ ਵਕਤ ਤੁਸੀਂ ਵੇਖ ਰਹੇ ਹੋ ਬਾਬਾ ਬਿਧੀ ਚੰਦ ਜੀ, ਉਹਨਾਂ ਦਾ ਦਲ ਇਸ ਵਕਤ ਜੋ ਜੌਹਰ ਵਿਖਾ ਰਿਹਾ ਸੀ। ਬਾਬਾ ਅਵਤਾਰ ਸਿੰਘ ਵੀ ਸਜੇ ਹੋਏ ਨੇ।
ਗੱਜ ਕੇ ਜੈਕਾਰਾ ਗਜਾਵੇ, ਕਲਗੀਆਂ ਵਾਲੇ ਪ੍ਰੀਤਮ ਪੰਥ ਦੇ ਵਾਲੀ, ਅੰਮ੍ਰਿਤ ਦੇ ਦਾਤੇ ਸਰਬੰਸਦਾਨੀ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਚਰਨਾਂ ਨੂੰ ਭਾਵੇ, ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ।